ਜਿੱਦਾਂ ਘਰ ਦੀ ਇੰਸ਼ੋਰੈਂਸ ਲੈਣੀ, ਘਰ ਬਿਲਕੁਲ ਸਹੀ ਕੰਡੀਸ਼ਨ ਚਾਹੀਦਾ, ਘਰ ਦੀ ਇੰਸ਼ੋਰੈਂਸ ਹੋਊਗੀ। ਜਿੰਨੇ ਅਸੀਂ ਏਜ ਸਾਡੀ ਘੱਟ ਹੈ, ਉਨੀ ਚੀਜ਼ ਸਾਨੂੰ ਸਸਤੀ ਮਿਲੂਗੀ ਤੇ ਰੇਟ ਵਧੀਆ ਮਿਲੂਗਾ। ਅਸੀਂ ਕੁਐਸਚਨ ਝੂਠ ਵੀ ਨਹੀਂ ਬੋਲ ਸਕਦੇ ਕਿਉਂਕਿ ਸਾਡੀ ਸਾਰੀ ਇਨਫੋਰਮੇਸ਼ਨ ਐਪਲੀਕੇਸ਼ਨ ਸਾਈਨ ਕਰਦੇ ਹਾਂ।
ਇੰਸ਼ੋਰੈਂਸ ਜਦੋਂ ਕੋਈ ਵੀ ਵਿਅਕਤੀ ਲੈਂਦਾ ਤਾਂ ਕਈ ਪ੍ਰਕਾਰ ਦੇ ਸ਼ੰਕੇ ਉਹਦੇ ਮਨ ਦੇ ਵਿੱਚ ਹੁੰਦੇ ਨੇ, ਸਵਾਲ ਹੁੰਦੇ ਨੇ। ਸੋ ਉਹਨਾਂ ਸਵਾਲਾਂ ਦਾ ਜਵਾਬ ਲੈਣ ਦੇ ਲਈ ਅਸੀਂ ਥਿੰਕ ਇੰਸ਼ੋਰੈਂਸ ਪਹੁੰਚੇ ਹਾਂ। ਸਰਦਾਰ ਪਰਮਿੰਦਰ ਸਿੰਘ ਥਿੰਦ ਸਾਡੇ ਨਾਲ ਨੇ। ਥਿੰਦ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। ਤੇ ਜਦੋਂ ਕੋਈ ਵਿਅਕਤੀ ਇੰਸ਼ੋਰੈਂਸ ਦਾ ਡਿਸੀਜਨ ਬਣਾਉਣ ਬਾਰੇ ਸੋਚਦਾ ਤਾਂ ਕਿਹੜੇ ਸਵਾਲ ਹੁੰਦੇ ਨੇ, ਉਹ ਡਿਸੀਜਨ ਲੈ ਕਿਉਂ ਨਹੀਂ ਪਾਉਂਦੇ ਇਸ ਨੂੰ ਲੈ ਕੇ ਜੀ?
ਹਾਂਜੀ, ਸਾਰਿਆਂ ਨਾਲੋਂ ਪਹਿਲਾਂ ਤਾਂ ਇਹ ਹੈ ਵੀ ਜਦੋਂ ਵੀ ਇੰਸ਼ੋਰੈਂਸ ਲੈਣ ਲੱਗਦੇ, ਪਹਿਲਾਂ ਇਹੀ ਸੋਚਦੇ ਹਾਂ ਵੀ ਸਾਨੂੰ ਲੋੜ ਨਹੀਂ ਹੈਗੀ, ਜਾਂ ਲੋੜ ਹੈਗੀ ਤਾਂ ਮਹਿੰਗੀ ਬਹੁਤ ਹੋਊਗੀ, ਜਾਂ ਅਸੀਂ ਹੁਣ ਸਾਡੀ ਸਿਹਤ ਠੀਕ ਨਹੀਂ, ਕੋਸਟ ਬਹੁਤ ਮਹਿੰਗੀ। ਇਹੋ ਜਿਹੇ ਛੋਟੇ ਛੋਟੇ ਮਿੱਥ ਨੇ, ਪਰ it's not like that ਕਿਉਂਕਿ ਮਹਿੰਗੀ ਬਹੁਤ ਹੋਊ, ਕਿਉਂਕਿ ਇੱਥੇ ਵੀ ਜਦੋਂ ਦੇਖਦੇ ਹਾਂ ਲੋੜ ਪੈਂਦੀ ਹੈ, ਉਦੋਂ ਕਹਿੰਦੇ ਵੀ ਫਟਾਫਟ ਮਿਲ ਜਾਵੇ, ਪਰ it takes time, process ਹੈ ਹਰੇਕ ਚੀਜ਼ ਦਾ। ਜਦੋਂ ਕਿਸੇ ਚੀਜ਼ ਨੂੰ ਇੰਸ਼ੋਰ ਕਰਨਾ, ਉਦੋਂ ਚੀਜ਼ ਸਹੀ ਚਾਹੀਦੀ ਹੈ, ਹੈਲਥੀ ਚਾਹੀਦੀ ਹੈ। ਜਿੱਦਾਂ ਘਰ ਦੀ ਇੰਸ਼ੋਰੈਂਸ ਲੈਣੀ, ਘਰ ਬਿਲਕੁਲ ਸਹੀ ਕੰਡੀਸ਼ਨ ਚਾਹੀਦਾ, ਘਰ ਦੀ ਇੰਸ਼ੋਰੈਂਸ ਹੋਊਗੀ। ਕਾਰ ਦੀ ਹੈ, ਫੋਨ ਦੀ ਇੰਸ਼ੋਰੈਂਸ ਹੈ, ਫੋਨ ਬਿਲਕੁਲ ਠਈ ਸਹੀ ਹੋਊਗਾ ਤਾਂ ਹੀ ਇੰਸ਼ੋਰ। ਇਸੇ ਕਰਕੇ ਆਪਾਂ ਆਪਦੇ ਬਾਰੇ ਵੀ ਗੱਲ ਕਰਦੇ ਹਾਂ, ਜੇ ਸਾਡੀ ਸਿਹਤ ਸਹੀ ਹੈ, ਜਿੰਨੇ ਅਸੀਂ ਏਜ ਸਾਡੀ ਘੱਟ ਹੈ, ਉਨੀ ਚੀਜ਼ ਸਾਨੂੰ ਸ ਸਸਤੀ ਮਿਲੂਗੀ ਅਤੇ ਰੇਟ ਵਧੀਆ ਮਿਲੂਗਾ।
ਇੱਕ ਥਿੰਦ ਸਾਹਿਬ, ਇਹ ਵੀ ਪੋਜ਼ੀਟਿਵ ਚੀਜ਼ ਦੀ ਚਰਚਾ ਭਾਵੇਂ ਘੱਟ ਹੋਵੇ, ਨੈਗੇਟਿਵ ਦੀ ਵੱਧ ਹੁੰਦੀ ਹੈ ਕਿ ਇੱਕ ਅੱਧਾ ਕਲੇਮ ਡਿਨਾਈ ਹੋ ਗਿਆ, ਉਹ ਪੂਰੇ ਸ਼ਹਿਰ 'ਚ ਰੌਲਾ ਪਾਉਂਦਾ ਜਿੱਥੋਂ ਤੱਕ ਪੈ ਸਕੇ ਵੀ ਭਾਈ ਇੰਸ਼ੋਰੈਂਸ ਦਾ ਫਾਇਦਾ ਕੋਈ ਨਹੀਂ। ਤਾਂ ਇਹ ਕਿਹੜੀਆਂ ਹਾਲਾਤਾਂ 'ਚ ਡਿਨਾਈ ਹੋ ਜਾਂਦਾ ਕਈ ਵਾਰੀ ਕਲੇਮ ਜੀ, ਜਾਂ ਇਹ ਕਿੰਨੇ ਕੁ ਪਰਸੈਂਟ ਚਾਂਸ ਹੁੰਦੇ ਨੇ, ਤੇ ਗੱਲਬਾਤ ਲੁਕੋ ਵੀ ਜਾਂਦੇ ਲੋਕ ਕਈ ਵਾਰੀ, ਉਹ ਵੀ ਕਾਰਨ?
ਹਾਂਜੀ, ਜਦੋਂ ਕੋਈ ਵੀ ਇੰਸ਼ੋਰੈਂਸ ਲੈਣੀ ਹੈ, ਪਹਿਲੀ ਗੱਲ ਤਾਂ ਅਸੀਂ ਨਾ ਹੀ ਕਦੀ ਸਾਨੂੰ ਬਿਲਕੁਲ ਝੂਠ ਬੋਲਣਾ ਚਾਹੀਦਾ ਇੰਸ਼ੋਰੈਂਸ ਨੂੰ, ਕਿਉਂਕਿ ਸਪੈਸ਼ਲੀ ਜਦੋਂ ਟਰੈਵਲ ਇੰਸ਼ੋਰੈਂਸ ਦੀ ਗੱਲ ਕਰਦੇ ਹਾਂ, ਕਿਉਂਕਿ ਜਦੋਂ ਵਿਜ਼ਿਟ ਕਰਨ ਕੋਈ ਆ ਰਿਹਾ, ਉਦੋਂ ਫਿਰ ਸਾਨੂੰ ਹੁੰਦਾ ਵੀ ਕਈ ਮੂਵਿੰਗ ਪਾਰਟ ਨੇ ਉਹਦੇ, ਤੁਹਾਡੇ ਦਵਾਈ ਲੈ ਰਹੇ ਨੇ, ਨਹੀਂ ਲੈ ਰਹੇ, ਕਦੋਂ ਦਵਾਈ ਚੇਂਜ ਹੋਈ, ਕਈ ਵਾਰੀ ਸਾਨੂੰ ਪਤਾ ਨਹੀਂ ਹੁੰਦਾ ਨਵੀਂ ਦਵਾਈ ਲੱਗ ਗਈ। ਅਸੀਂ ਇੰਸ਼ੋਰੈਂਸ ਦਾ ਸਿਰਫ ਰੇਟ ਹੀ ਦੇਖਦੇ ਹਾਂ ਵੀ ਸਸਤੀ ਕਿਹੜੀ, ਉਹ ਲੈ ਲਿਆ। ਓਬਵੀਅਸਲੀ ਉਹਨਾਂ ਜਿਹੜੀ ਸਿਚੁਏਸ਼ਨ ਦੇ ਵਿੱਚ ਜਿਹੜਾ ਜਿਹੜਾ ਕਲੇਮ ਹੈਗਾ ਉਹ ਡਿਕਲਾਈਨ ਹੋ ਸਕਦਾ। ਬਿਲਕੁਲ ਅਸੀਂ ਦੇਖਦੇ ਹਾਂ, ਕਿਉਂਕਿ ਤਾਂ ਹੀ ਆਪਾਂ ਇੰਨੇ ਸਾਲਾਂ ਦਾ ਆਪਾਂ ਆਪਾਂ ਸਰਵਿਸ ਪ੍ਰੋਵਾਈਡ ਕਰ ਰਹੇ ਹਾਂ। ਸਾਡਾ ਇਹੀ ਫੋਕਸ ਰਹਿੰਦਾ ਕਲੇਮ ਨਾ ਕਦੇ ਵੀ ਡਿਕਲਾਈਨ ਹੋਵੇ, ਕਿਉਂਕਿ ਕਲਾਇੰਟ ਦੀਆਂ ਜ਼ਰੂਰਤਾਂ ਜਦੋਂ ਇੰਸ਼ੋਰੈਂਸ ਤਾਂ ਹੀ ਹੈ ਪੀਸ ਆਫ ਮਾਈਂਡ ਵਾਸਤੇ, ਇਹ ਨਾ ਹੋਵੇ ਜਦੋਂ ਸਾਨੂੰ ਚੀਜ਼ ਚਾਹੀਦੀ ਹੈ ਉਹ ਸਾਨੂੰ ਚੀਜ਼ ਮਿਲੇ ਨਾ। ਬਿਲਕੁਲ ਜਦੋਂ ਵੀ ਤੁਸੀਂ ਜਾਂ ਭਾਵੇਂ ਸੁਪਰ ਵੀਜ਼ਾ ਹੈ, ਟਰੈਵਲ ਇੰਸ਼ੋਰੈਂਸ ਹੈ, ਲਾਈਫ ਇੰਸ਼ੋਰੈਂਸ ਤਾਂ ਇੱਥੇ ਸਾਰਾ ਕੁਛ ਇਨ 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 ਲਾਈਨ ਅਪ ਹੈਗਾ। ਕਿਸੇ ਨੇ ਲਾਈਫ ਇੰਸ਼ੋਰੈਂਸ ਲੈਣੀ ਹੈ, ਅਸੀਂ ਕੁਐਸਚਨ ਝੂਠ ਵੀ ਨਹੀਂ ਬੋਲ ਸਕਦੇ ਕਿਉਂਕਿ ਸਾਡੀ ਸਾਰੀ ਇਨਫੋਰਮੇਸ਼ਨ ਐਪਲੀਕੇਸ਼ਨ ਸਾਈਨ ਕਰਦੇ ਹਾਂ। ਅਸੀਂ ਉਹ ਦੱਸਦੇ ਨੇ ਸਾਡੇ ਬਾਰੇ ਇਨਫੋਰਮੇਸ਼ਨ ਕਿਤੋਂ ਮਰਜ਼ੀ ਲੈ ਲਓ, ਡਾਕਟਰ ਤੋਂ ਲੈ ਲਓ, ਸਾਡੀ ਮੈਡੀਕਲ ਬਿਊਰੋ ਤੋਂ ਇਨਫੋਰਮੇਸ਼ਨ ਲੈ ਲਓ, ਕਿਉਂਕਿ ਉੱਥੇ ਸਾਰਾ ਕੁਛ ਕ੍ਰਿਸਟਲ ਕਲੀਅਰ ਹੈ। ਜਦੋਂ ਵਿਜ਼ਟਰ ਆਉਣਾ ਕਿਸੇ ਨੇ, ਕਿਉਂਕਿ ਉਹਨਾਂ ਬਾਰੇ ਇੱਥੇ ਇਨਫੋਰਮੇਸ਼ਨ ਨਹੀਂ ਹੁੰਦੀ ਕਿਉਂਕਿ ਸਿਸਟਮ 'ਚ ਨਹੀਂ ਹੈਗਾ ਸਾਰਾ ਕੁਝ, ਉਦੋਂ ਫਿਰ ਕਲੇਮ ਜਿਹੜੇ ਨੇ ਉਦੋਂ ਇਸ਼ੂ ਆ ਸਕਦੇ ਨੇ।
ਤੇ ਕਿਹੜੀਆਂ-ਕਿਹੜੀਆਂ ਇੰਸ਼ੋਰੈਂਸ ਜ਼ਰੂਰੀ ਹੁੰਦੀਆਂ ਜੀ?
ਇੰਸ਼ੋਰੈਂਸ ਦੇਖੋ, ਆਪਾਂ ਜੇ ਗੱਲ ਕਰਦੇ ਹਾਂ, ਜੇ ਆਪਾਂ ਪਹਿਲਾਂ ਵੀ ਗੱਲ ਕਰਦੇ ਹਾਂ, ਪਹਿਲਾਂ ਮਿੱਥ ਹੋ ਗਏ ਵੀ ਜ਼ਰੂਰਤ ਕਿਹੜੀ ਕਿਹੜੀ ਚੀਜ਼ਾਂ ਦੀ ਸਾਨੂੰ ਰੱਖਣੀ ਚਾਹੀਦੀ, ਤਾਂ ਹੀ ਆਪਾਂ ਔਨਲਾਈਨ ਪਲੇਟਫਾਰਮ ਕਰਤਾ ਥਿੰਕ ਇੰਸ਼ੋਰੈਂਸ। ਜਾ ਕੇ ਤੁਸੀਂ ਆਪਦਾ ਹੋਮਵਰਕ ਕਰ ਸਕਦੇ ਹੋ, ਔਨਲਾਈਨ ਹੀ ਤੁਸੀਂ ਇਹ ਦੇਖ ਸਕਦੇ ਹੋ ਉਹਦੀ ਕਾਸਟ ਕਿੰਨੀ ਹੋਊਗੀ। ਉਸ ਤੋਂ ਬਾਅਦ ਤੁਸੀਂ ਕੰਪੇਅਰ ਕਰ ਸਕਦੇ ਹੋ ਵੀ ਕੀ ਤੁਹਾਡੇ ਵਾਸਤੇ ਵੀ ਕਿਹੜੀ ਚੀਜ਼ ਦਾ ਤੁਹਾਡਾ ਬਜਟ ਕੀ ਹੈਗਾ। ਫਿਰ ਆ ਵੀ ਹਰੇਕ ਦੀਆਂ ਡਿਫਰੈਂਟ ਡਿਫਰੈਂਟ ਜ਼ਰੂਰਤਾਂ ਹੈਗੀਆਂ। ਲਾਈਫ ਇੰਸ਼ੋਰੈਂਸ ਹੈਗੀ ਹੈ, ਸਾਨੂੰ ਪਤਾ ਸਾਡੀ ਮੋਰਗੇਜ ਕਵਰ ਕਰਦੀ ਹੈ, ਫੈਮਿਲੀ ਦੀ ਪ੍ਰੋਟੈਕਸ਼ਨ ਕਰਦੀ ਹੈ। ਜਿਹੜੀ ਪਰਮਾਨੈਂਟ ਇੰਸ਼ੋਰੈਂਸ ਹੈਗੀਆਂ ਸਾਡੀਆਂ ਐਸਟੇਟ ਪਲਾਨਿੰਗ ਵਾਸਤੇ, ਸਾਨੂੰ ਪਤਾ ਪਰਮਾਨੈਂਟ ਜਦੋਂ ਟੈਕਸ ਦੇਣੇ ਨੇ ਉਦੋਂ ਸਾਨੂੰ ਪਰਮਾਨੈਂਟ ਲਾਈਫ ਇੰਸ਼ੋਰੈਂਸ ਦੀ ਲੋੜ ਹੈਗੀ ਹੈ। ਡਿਸੇਬਿਲਿਟੀ ਸਾਨੂੰ ਪਤਾ ਵੀ ਸੱਟ ਪੇਟ ਲੱਗ ਜਾਵੇ, ਚੌਵੀ ਘੰਟੇ ਸਾਡਾ ਪੇ ਚੈੱਕ ਪ੍ਰੋਟੈਕਟ ਕਰਦੀ, ਉਹਨੂੰ ਆਪਾਂ ਡਿਸੇਬਿਲਿਟੀ ਕਹਿ ਦਿੰਦੇ ਹਾਂ। ਕ੍ਰਿਟੀਕਲ ਹੈ, ਕੋਈ ਵੱਡੀ ਬਿਮਾਰੀ ਲੱਗ ਜਾਂਦੀ ਹੈ, ਉਸ ਹਿਸਾਬ ਨਾਲ ਉਹ ਲਮਸਮ ਟੈਕਸ ਫਰੀ ਪੈਸੇ ਦੇ ਦਿੰਦੇ। ਹੁਣ ਹਰੇਕ ਇੰਸ਼ੋਰੈਂਸ ਦੀਆਂ ਜ਼ਰੂਰਤਾਂ ਅੱਡ ਅੱਡ ਨੇ। ਕਿਸੇ ਨੇ ਟੀ ਐਫ ਐਸ ਏ ਖੁਲ੍ਹਾਉਣਾ, ਆਰ ਐਸ ਪੀ ਖੁਲ੍ਹਾਉਣਾ ਇਨਵੈਸਟਮੈਂਟ ਵਾਸਤੇ, ਹਰੇਕ ਦੀਆਂ ਜ਼ਰੂਰਤਾਂ ਅੱਡ ਅੱਡ ਨੇ। ਉਹੀ ਹੈ ਵੀ ਸਾਰਾ ਕੁਝ ਇੱਕ ਦਿਨ ਨਹੀਂ ਹੋਣਾ। ਉਹੀ ਹੈ ਵੀ ਪਹਿਲਾਂ ਅਸੀਂ ਬਹਿ ਕੇ ਫਿਰ ਦੇਖੋ ਵੀ ਕਿਹੜੀ ਚੀਜ਼ ਸਾਨੂੰ ਪਹਿਲਾਂ ਚੋਣ ਕਰਨੀ, ਉਸ ਹਿਸਾਬ ਨਾਲ ਅਸੀਂ ਆਪਦਾ ਡਿਸੀਜਨ ਬਣਾ ਸਕਦੇ
ਤੇ ਜੇ ਕੋਈ ਵਿਅਕਤੀ ਇੰਸ਼ੋਰੈਂਸ ਨਹੀਂ ਲੈਂਦਾ, ਕਈ ਵਾਰੀ ਬਹੁਤ ਥਾਵਾਂ ਤੇ ਤਾਂ ਜ਼ਰੂਰੀ ਹੈ, ਪਰ ਇਹ ਮਹਿੰਗੀ ਕਿੰਨੀ ਕੁ ਪੈ ਸਕਦਾ ਹੈ ਡਿਸੀਜਨ, ਸੌ ਦੋ ਸੌ ਡਾਲਰ ਦੀ ਜਿਹੜੀ ਬਚਤ ਆ?
ਹਾਂ। ਜੇ ਅਸੀਂ ਟਰੈਵਲ ਇੰਸ਼ੋਰੈਂਸ ਕਲੇਮ ਦੀ ਗੱਲ ਕਰਦੇ ਹਾਂ ਵੀ ਜੇ ਹੁਣ ਕੋਈ ਮਹੀਨੇ ਵਾਸਤੇ ਆਇਆ, ਅੱਸੀ ਡਾਲਰ ਲੱਗਣੇ ਸੀ, ਪਝੱਤਰ ਡਾਲਰ ਮਹੀਨੇ ਦੇ ਲੱਗਣੇ ਸੀ, ਹੁਣ ਉਹ ਲੱਖਾਂ ਹੀ ਡਾਲਰ ਦਾ ਹਰਜਾਨਾ ਭਰਨਾ ਪੈ ਸਕਦਾ, ਕਿਉਂਕਿ ਜਿਹੜਾ ਕਲੇਮ ਹੈ ਉਹ ਤਾਂ ਕਿਸੇ ਨਾ ਕਿਸੇ ਨੇ ਪੇ ਆਊਟ ਕਰਨਾ ਹੀ ਕਰਨਾ। ਜੇ ਸਾਡੇ ਕੋਲ ਇੰਸ਼ੋਰੈਂਸ ਨਹੀਂ ਹੈਗੀ ਤਾਂ ਵੀ ਸਾਡੇ ਕੋਲ ਪੈਸੇ ਨਹੀਂ ਹੈਗੇ, ਤਾਂ ਫਿਰ ਇਹ ਵੀ ਹਸਪਤਾਲਾਂ ਨੇ, ਇੱਥੋਂ ਸਰਕਾਰ ਨੇ ਸਾਡੇ ਤੋਂ ਹੀ ਵਸੂਲ ਕਰਨੇ ਨੇ। ਉਹ ਲੀਨ ਪਾ ਦਿੰਦੇ ਘਰ 'ਤੇ, ਤੁਹਾਡੇ ਬੈਂਕਰਪਸੀ ਕਰਵਾ ਦਿੰਦੇ। ਉਹਨੂੰ ਤੁਹਾਨੂੰ ਪਤਾ ਵੀ ਤੁਹਾਨੂੰ ਪੈਸੇ ਦੇਣੇ ਹੀ ਪੈਣੇ ਨੇ ਕਿਸੇ ਵੀ ਤਰੀਕੇ ਨਾਲ। ਇਹ ਹੈ ਵੀ ਉਹਨਾਂ ਸਿਚੁਏਸ਼ਨ ਦੇ ਵਿੱਚ we can protect those issue. ਸਾਨੂੰ ਪਤਾ ਵੀ ਆਪਦੇ ਆਪ ਨੂੰ ਪ੍ਰੋਟੈਕਟ ਕਿੱਦਾਂ ਕਰੀਏ, ਕੋਈ ਇੱਦਾਂ ਦੇ ਹਾਲਾਤ ਆ ਜਾਂਦੇ ਸਾਨੂੰ ਇਹ ਹੈ ਵੀ ਇੰਸ਼ੋਰੈਂਸ, ਕਿਉਂਕਿ ਟਰੈਵਲ ਇੰਸ਼ੋਰੈਂਸ ਸੱਟ ਪੇਟ ਸਿਕਨੈਸ ਕਿਤੇ ਵੀ ਹੋ ਸਕਦੀ ਹੈ। ਫਿਰ ਜਦੋਂ ਹਸਪਤਾਲ ਚਲੇ ਗਏ, ਉੱਥੋਂ ਦਾ ਉਹਨਾਂ ਨੇ ਇਹ ਨਹੀਂ ਪੁੱਛਣਾ ਵੀ ਇੰਸ਼ੋਰੈਂਸ ਹੈਗੀ ਕਿ ਨਹੀਂ ਹੈਗੀ, ਉਹਨਾਂ ਦਾ ਇਲਾਜ ਸ਼ੁਰੂ ਕਰ ਦੇਣਾ। ਉਦੋਂ ਹੀ ਹਸਪਤਾਲ 'ਚੋਂ ਬਾਹਰ ਆਉਂਦਾ ਜਦ ਤੱਕ ਇਨਸਾਨ ਬਿਲਕੁਲ ਠੀਕ ਨਹੀਂ ਹੋ ਜਾਂਦਾ।
ਤੇ ਥਿੰਕ ਇੰਸ਼ੋਰੈਂਸ ਦੀ ਚੋਣ ਹੀ ਲੋਕ ਕਿਉਂ ਕਰਨ ਜੀ?
ਹਾਂ, ਥਿੰਕ ਇੰਸ਼ੋਰੈਂਸ ਇਸੇ ਕਰਕੇ ਆਪਾਂ ਕਹਿੰਦੇ ਥਿੰਕ ਇੰਸ਼ੋਰੈਂਸ ਓਹਲਾ ਇੰਸ਼ੋਰੈਂਸ ਦਾ ਕਿੱਦਾਂ ਚੱਕਿਆ ਜਾਵੇ, ਕਿਉਂਕਿ ਜਦ ਅਸੀਂ ਕੰਮ ਸ਼ੁਰੂ ਕੀਤਾ ਵੀ ਇੰਸ਼ੋਰੈਂਸ ਦਾ ਓਹਲਾ ਵਧੀਆ rate, better coverage, better service ਕਿੱਥੇ ਮਿਲ ਸਕਦੀ ਹੈ। ਹੁਣ M D R T top of the table, elite one percent advisor ਸਾਰੇ ਕੈਨੇਡਾ ਦੇ ਵਿੱਚ ਇਸੇ ਕਰਕੇ ਹੈ ਵੀ ਲੋਕ ਸਾਨੂੰ ਰੈਫਰ ਕਰਦੇ, ਨੱਬੇ ਪਰਸੈਂਟ ਸਾਡਾ ਬਿਜ਼ਨਸ ਰੈਫਰਲ ਬੇਸ ਹੈਗਾ। ਤਾਂ ਇਸੇ ਕਰਕੇ ਹੀ ਥਿੰਕ ਇੰਸ਼ੋਰੈਂਸ ਜਿਹੜੀ ਸਰਵਿਸ ਹੈ ਸਰਵਿਸ ਹੈ ਕਿਉਂਕਿ ਨਾ ਹੀ ਅਸੀਂ ਡਰਾਵਾਂ 'ਚ ਨਾ ਪਾਉਂਦੇ ਹਾਂ, ਨਾ ਹੀ ਫੋਨ 'ਤੇ ਫੋਨ ਕਾਲ ਕਰਦੇ ਹਾਂ, ਕਿਉਂਕਿ ਲੋਕ ਸਾਨੂੰ ਰੈਫਰ ਕਰਦੇ, ਸਾਨੂੰ ਫੋਨ ਕਰਦੇ, ਉਹਨਾਂ ਸਰਵਿਸ ਸਾਨੂੰ ਵਧੀਆ ਲੱਗਦੀ ਹੈ, ਤਾਂ ਥਿੰਕ ਇੰਸ਼ੋਰੈਂਸ ਜੀ।
ਬਹੁਤ ਬਹੁਤ ਧੰਨਵਾਦ ਜੀ।
Thank you so much.
ਸੋ ਵਾਕਈ ਇੰਸ਼ੋਰੈਂਸ ਲੈਣਾ ਜਿੱਥੇ ਜ਼ਰੂਰੀ ਹੈ, ਉੱਥੇ ਸਹੀ ਜਾਣਕਾਰੀ ਵੀ ਇਹਦੇ ਲਈ ਬਹੁਤ ਜ਼ਰੂਰੀ ਹੈ, ਤਾਂ ਹੀ ਤੁਸੀਂ ਜਿਹੜਾ ਸਹੀ ਇੰਸ਼ੋਰੈਂਸ ਪਲਾਨ ਦੀ ਚੋਣ ਜਿਹੜੀ ਉਹ ਕਰ ਸਕਦੇ ਹੋ। ਅਮਿਤ ਪਨੇਸਰ ਦੇ ਨਾਲ ਅਰਸ਼ਦੀਪ ਸਿੰਘ, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।